NAAZ PUNJABI T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ, ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬ ਸਰਕਾਰ ਦੁਆਰਾ ਸ਼ੁਰੂ ਕੀਤੀ ਗਈ ਸੀਐਮ ਦੀ ਯੋਗਸ਼ਾਲਾ ਯੋਜਨਾ ਸੂਬੇ ਦੇ ਨਾਗਰਿਕਾਂ ਨੂੰ ਮੁਫਤ ਯੋਗ ਸਿੱਖਿਆ ਪ੍ਰਦਾਨ ਕਰਨ ਦੀ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਕਦਮ ਸਿੱਧ ਹੋ ਰਹੀ ਹੈ। ਇਸ ਯੋਜਨਾ ਦਾ ਉਦੇਸ਼ ਯੋਗ ਨੂੰ ਘਰ ਘਰ ਤੱਕ ਪਹੁੰਚਾ ਕੇ ਇੱਕ ਜਨ ਅੰਦੋਲਨ ਦਾ ਰੂਪ ਦੇਣਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਚੱਲ ਰਹੇ ਇਸ ਅਭਿਆਨ ਤਹਿਤ ਸਹੀ ਯੋਗਾ ਟ੍ਰੇਨਰਾਂ ਦੀ ਇੱਕ ਵਿਸ਼ੇਸ਼ ਟੀਮ ਗਠਿਤ ਹੈ, ਜੋ ਕਿ ਲੋਕਾਂ ਦੀ ਸਰੀਰਕ ਅਤੇ ਮਾਨਸਿਕ ਸਿਹਤ ਨੂੰ ਬਿਹਤਰ ਬਣਾਉਣ ਲਈ ਲਗਾਤਾਰ ਯਤਨਸ਼ੀਲ ਹੈ। ਡਿਪਟੀ ਕਮਿਸ਼ਨਰ ਲੁਧਿਆਣਾ ਸ਼੍ਰੀ ਹਿਮਾਂਸ਼ੂ ਜੈਨ ਨੇ ਕਿਹਾ ਕਿ ਸੀਐਮ ਦੀ ਯੋਗਸ਼ਾਲਾ ਰਾਹੀਂ ਲੁਧਿਆਣਾ ਦੇ ਹਜ਼ਾਰਾਂ ਲੋਕ ਲਾਭ ਲੈ ਰਹੇ ਹਨ। ਉਹਨਾਂ ਜ਼ਿਲ੍ਹੇ ਦੇ ਸਾਰੇ ਬੀਡੀਪੀਓਜ਼ ਨੂੰ ਨਿਰਦੇਸ਼ ਜਾਰੀ ਕੀਤੇ ਹਨ ਕਿ ਵੱਧ ਤੋਂ ਵੱਧ ਨਾਗਰਿਕਾਂ ਨੂੰ ਇਸ ਯੋਜਨਾ ਵਿੱਚ ਸ਼ਾਮਲ ਕੀਤਾ ਜਾਵੇ ਤਾਂ ਜੋ ਯੋਗ ਦੇ ਲਾਭ ਬਾਰੇ ਜਾਣਕਾਰੀ ਹਾਸਲ ਕਰ ਸਕਣ। ਉਹਨਾਂ ਕਿਹਾ ਕਿ ਮੌਜੂਦਾ ਸਮੇਂ ਲੁਧਿਆਣਾ ਜ਼ਿਲ੍ਹੇ ਵਿੱਚ ਕੁੱਲ ਇੱਕ ਸੌ ਤਰਾਨਵੇਂ ਸਥਾਨਾਂ ਤੇ ਯੋਗ ਕਲਾਸਾਂ ਲਗਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ ਨੌਂ ਹਜ਼ਾਰ ਛੇ ਸੌ ਛਿਆਹਠ ਲੋਕਾਂ ਨੇ ਇਸ ਯੋਜਨਾ ਤਹਿਤ ਆਪਣੀ ਰਜਿਸਟ੍ਰੇਸ਼ਨ ਕਰਵਾਈ ਹੈ। ਮੁੱਖ ਮੰਤਰੀ ਯੋਗਸ਼ਾਲਾ ਅਭਿਆਨ ਦੇ ਅਧੀਨ ਲੁਧਿਆਣਾ ਜ਼ਿਲ੍ਹੇ ਦੇ ਵੱਖ-ਵੱਖ ਬਲਾਕਾਂ ਵਿੱਚ ਯੋਗਾ ਟ੍ਰੇਨਰ ਆਪਣੀ ਮਿਹਨਤ ਅਤੇ ਲਗਨ ਨਾਲ ਲੋਕਾਂ ਨੂੰ ਯੋਗ ਤੋਂ ਜਾਣੂ ਕਰਵਾ ਰਹੇ ਹਨ। ਉਹਨਾਂ ਵਿੱਚ ਬਲਾਕ ਰਾਏਕੋਟ ਤੋਂ ਅਵਤਾਰ ਸਿੰਘ ਅਤੇ ਸਤਵੀਰ ਸਿੰਘ, ਬਲਾਕ ਸੁਧਾਰ ਤੋਂ ਰਾਹੁਲ ਕੁਮਾਰ ਸ਼ਰਮਾ, ਹਲਵਾਰਾ ਤੋਂ ਰਜੇਸ਼ ਕੁਮਾਰ ਲਖੇਰਾ, ਸਿੱਧਵਾਂ ਬੇਟ ਤੋਂ ਇੰਦਰਜੀਤ ਕੌਰ, ਜਗਰਾਉਂ ਤੋਂ ਮਧੂ ਤੇ ਸੂਰਿਆਕਾਂਤ ਕੁਮਾਰ, ਪੱਖੋਵਾਲ ਤੋਂ ਜੁਝਾਰ ਸਿੰਘ ਯਾਦਵ ਤੇ ਰਿਸ਼ਭ ਡੇਹਲੋਂ ਤੋਂ ਧਰਮਦੇਵ ਸ਼ਰਮਾ, ਮਲੌਦ ਤੋਂ ਮਨਜੀਤ ਕੌਰ, ਤੁਰਾਹਾ ਤੋਂ ਰਾਜਕੁਮਾਰ, ਖੰਨਾ ਤੋਂ ਇਕਬਾਲ ਕੌਰ ਤੇ ਕਾਸਵੀ, ਸਮਰਾਲਾ ਤੋਂ ਮਨਪ੍ਰੀਤ ਸਿੰਘ ਤੇ ਦਿਵਿਆਂਸ਼ੀ ਸ਼੍ਰੀ ਵਾਸਤਵ, ਮਾਛੀਵਾੜਾ ਸਾਹਿਬ ਤੋਂ ਅਮਰਦੀਪ ਸਿੰਘ, ਇੰਦਰਜੀਤ ਕੌਰ, ਲక్ష్ਮੀ, ਨੇਹਾ, ਸੋਨਾ ਰਾਣੀ, ਨੈਨਾ ਸ਼ਰਮਾ, ਅਭਿਸ਼ੇਕ ਆਰੀਅਨ, ਮੋਨਿਕਾ, ਅਮਰਜੀਤ, ਰਮਨਦੀਪ ਕੌਰ, ਪ੍ਰੀਤੀ ਨੇਗੀ, ਅਰੁਣ ਕੁਮਾਰ ਚੌਧਰੀ, ਸ੍ਰਿਸ਼ਟੀ ਸ਼ਕਤੀ, ਸ਼ੁਭਮ ਸੇਮਬਲ, ਹਰਜੀਤ ਕੌਰ, ਹਰਸ਼ਿਤ ਰਤੰਬਰਾ ਅਤੇ ਅਮਨਦੀਪ ਕੌਰ ਯੋਗਾ ਟ੍ਰੇਨਰ ਸ਼ਾਮਲ ਹਨ। ਲੋਕ ਧਿਆਨ ਸੂਖਸ਼ਮ ਕਸਰਤ, ਸਥੂਲ ਕਸਰਤ, ਯੋਗਾਸਨ, ਪ੍ਰਾਣਾਯਾਮ ਅਤੇ ਸੂਰਿਆ ਨਮਸਕਾਰ ਵਰਗੀਆਂ ਯੋਗ ਗਤੀਵਿਧੀਆਂ ਵਿੱਚ ਸ਼ਮੂਲੀਅਤ ਕਰਦਿਆਂ ਨਾ ਸਿਰਫ ਮਾਨਸਿਕ ਅਤੇ ਸਰੀਰਕ ਰੂਪ ਨਾਲ ਤੰਦਰੁਸਤ ਹੋ ਰਹੇ ਹਨ, ਸਗੋਂ ਸ਼ੂਗਰ, ਅਸਥਮਾ, ਸਾਇਟਿਕਾ, ਮਾਈਗ੍ਰੇਨ, ਕਮਰ ਦਰਦ, ਗੋਡਿਆਂ ਦਾ ਦਰਦ, ਹਾਈ ਅਤੇ ਲੋ ਬਲੱਡ ਪ੍ਰੈਸ਼ਰ ਵਰਗੀਆਂ ਵੱਖ-ਵੱਖ ਸਮੱਸਿਆਵਾਂ ਤੋਂ ਵੀ ਰਾਹਤ ਮਹਿਸੂਸ ਕਰ ਰਹੇ ਹਨ। ਸੀਐਮ ਦੀ ਯੋਗਸ਼ਾਲਾ ਇੱਕ ਵਾਰ ਫੇਰ ਇਹ ਸਿੱਧ ਕਰ ਰਹੀ ਹੈ ਕਿ ਯੋਗ ਨਾ ਸਿਰਫ ਇੱਕ ਪ੍ਰਾਚੀਨ ਅਭਿਆਸ ਹੈ, ਸਗੋਂ ਇਹ ਜੀਵਨ ਦੀ ਗੁਣਵੱਤਾ ਨੂੰ ਸੁਧਾਰਨ ਦਾ ਵੀ ਪ੍ਰਭਾਵ ਪ੍ਰਭਾਵੀ ਮਾਧਿਅਮ ਹੈ।